ਟਾਈਮਾਂ ਦੇ ਵਿੱਚੋਂ ਡਿੰਪੀ ਚੰਦਭਾਨ ਵੀ ਕੋਈ ਜੇਲ੍ਹ 'ਚ ਰਿਹਾ ਤੁਹਾਡੇ ਹੁੰਦੇ ਹੋਏ?
ਨਹੀਂ, ਉਹ ਸਾਡੇ ਹੁੰਦਿਆਂ ਨਹੀਂ ਰਿਹਾ ਜੀ। ਉਹ ਅਹ, ਬੜਾ ਘੈਂਟ ਮੰਨਿਆ ਸੀਗਾ।
ਹੂੰ।
ਠੀਕ ਆ, ਅੱਜ ਵੀ ਉਹਦਾ ਨਾਂ ਚੱਲਦਾ ਹਜੇ ਵੀ।
ਹੂੰ।
ਠੀਕ ਆ, ਤੇ ਸਾਰੀ ਜੀ ਦਾ ਯਾਰ ਸੀ ਪੱਕਾ। ਸਾਰੀ ਜੀ ਬਾਅਦ ਚ ਵੀ, ਮਰੇ ਤੋਂ ਬਾਅਦ ਵੀ ਉਹਦਾ ਨਾਂ ਲੈਂਦੇ ਹੁੰਦੇ ਸੀ।
ਹੂੰ ਹੂੰ ਹੂੰ। ਅੱਛਾ।
ਕਹਿੰਦਾ ਮੇਰਾ ਯਾਰ ਸੀ।
ਅੱਛਾ, ਉੱਥੇ ਗੱਲਾਂ ਚੱਲਦੀਆਂ ਸੀ ਡਿੰਪੀ ਦੀਆਂ?
ਲਈ ਤਾਂ ਗੱਲ ਹੋਵੇ ਕਹਿੰਦਾ।
ਜੋ ਮੁਖਤਾਰ ਅੰਸਾਰੀ ਰੋਪੜ ਜੇਲ੍ਹ ਸੀ।
ਹਾਂ ਹਾਂ ਹਾਂ, ਕਹਿੰਦਾ ਲੈ।
ਕੀ ਕਿਹਾ ਉਹਨੇ?
ਬਸ ਕਹਿੰਦਾ ਤੂੰ ਜਾਣਦਾ ਸੀ ਉਹਨੂੰ? ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਦਾ।
ਹੂੰ।
ਉਹ ਸਿਰਫ ਇੱਕ ਡਰਾਉਣ ਦੀ ਤਰੀਕਾ ਹੁੰਦਾ ਵੀ ਮੇਰਾ ਬੰਦਾ ਸੀ।
ਹੂੰ। ਅੱਛਾ।
ਮੈਂ ਨਹੀਂ ਜਾਣਦਾ।
ਤੇ ਉਹ ਕੀ ਗੱਲਾਂ ਕਰਦੇ ਵੀ ਬੰਦਾ ਕਿਵੇਂ ਦਾ ਸੀ ਡਿੰਪੀ ਉਹ?
ਪਤਾ ਨਹੀਂ ਯਾਰ, ਹੁਣ ਇਸ ਤਰ੍ਹਾਂ ਗੱਲ ਬੰਦੇ ਤੋਂ ਹੁਣ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦੇ ਵੀ ਹੈਂ।
ਕੀ ਕਹਿੰਦਾ ਸੀ? ਨਹੀਂ, ਮੁਖਤਾਰ ਅੰਸਾਰੀ ਕੀ ਕਹਿੰਦਾ ਹੁੰਦਾ ਸੀ ਉਦੋਂ?
ਨਹੀਂ, ਉਹਨੇ ਇੱਦਾਂ ਦੇ ਕੋਈ ਨਹੀਂ। ਉਹ ਕਹਿੰਦਾ ਵੀ ਜਦੋਂ ਇੱਥੇ ਕੇਸ ਕੂਸ ਬਣੇ ਸੀ, ਮੇਰੇ ਕੋਲ ਰਹਿ ਕੇ ਆਇਆ ਸੀ।
ਹੂੰ।
ਕਹਿੰਦਾ ਮੇਰੇ ਕੋਲ ਰਹਿੰਦਾ ਰਿਹਾ। ਕਹਿੰਦਾ ਉਹਨਾਂ ਦਾ ਉਹ ਤਾਂ ਜਿਹੜਾ ਉਹਨਾਂ ਦਾ ਹੁੰਦਾ, ਜਿੱਥੇ ਜਿੱਥੇ ਲਿੰਕ ਹੁੰਦੇ ਬੰਦੇ ਦੇ, ਅਗਲਾ ਜਾਂਦਾ ਹੀ ਆ।
ਹੂੰ।